ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਅਤੇ ਭੈਣਾਂ ਨੂੰ। ਹੋਰ ਵੀਰੋ, ਕਿੱਦਾਂ, ਸਭ ਠੀਕ ਠਾਕ ਹੋ? ਅੱਜ ਇਹ ਬਹੁਤ ਜ਼ਿਆਦਾ ਟੋਪਿਕ ਜ਼ਰੂਰੀ ਹੈ, ਇਸ ਟੋਪਿਕ 'ਤੇ ਗੱਲ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਆ। ਜੇ ਕੋਈ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਸ ਟੋਪਿਕ 'ਤੇ ਸਾਨੂੰ ਹਰ ਇੱਕ ਨੂੰ ਹੀ ਸਵਾਲ ਚੁੱਕਣਾ ਚਾਹੀਦਾ ਆ। ਦੇਖੋ, ਪਰਮਾਤਮਾ ਨੇ ਦੋ ਤਿੰਨ ਜੀਵਨ ਚਲੋ ਹਰ ਇੱਕ ਨੂੰ ਦਿੱਤਾ, ਜਾਨਵਰ ਵੀ ਆ, ਕੋਈ ਵੀ ਲਾ ਲਓ, ਕੁਛ ਵੀ, ਆਪਾਂ ਇੱਕ ਇਨਸਾਨ ਆ। ਅਤੇ ਬੰਦੇ ਇੱਕ ਰੱਬ ਨੇ ਔਰਤ ਬਣਾਈ ਅਤੇ ਇੱਕ ਬੰਦਾ ਬਣਾਇਆ ਅਤੇ ਇੱਕ ਜਿਨ੍ਹਾਂ ਨੂੰ ਆਪਾਂ ਖੁਸਰੇ ਕਹਿ ਦਿੰਦੇ ਹਾਂ ਨਾ, ਤੀਸਰਾ ਸਮਾਜ ਉਹਨਾਂ ਦਾ ਬਣਾਇਆ ਸੀਗਾ। ਉਹ ਖੁਸ਼ੀਆਂ ਮੰਗਦੇ ਆ ਹੈ ਨਾ, ਚਲੋ ਮੰਨਿਆ ਵੀ ਹਾਂ ਖੁਸ਼ੀਆਂ ਮੰਗਦੇ ਆ। ਉਹ ਤੁਹਾਡੇ ਉਹਨਾਂ ਨੇ ਉਹਨਾਂ ਦਾ ਸਾਧਨ ਕੀ ਆ ਪੈਸਾ ਕਮਾਉਣ ਦਾ, ਕਿ ਅਸੀਂ ਖੁਸ਼ੀਆਂ ਮੰਗਣੀਆਂ ਆ ਅਤੇ ਜਦੋਂ ਉਹਨਾਂ ਦੇ ਘਰ ਖੁਸ਼ੀ ਹੋਊਗੀ ਤਾਂ ਅਸੀਂ ਉਹਨਾਂ ਦੇ ਘਰ ਖੁਸ਼ੀਆਂ ਮੰਗਣ ਜਾਣਾ ਆ ਨਾ। ਅਤੇ ਇੰਸਟਾਗ੍ਰਾਮ, ਸੋਸ਼ਲ ਮੀਡੀਆ 'ਤੇ ਇਹਨਾਂ ਚੀਜ਼ਾਂ ਨੂੰ ਇੱਦਾਂ ਪ੍ਰਮੋਟ ਕੀਤਾ ਜਾ ਰਿਹਾ ਵਾ ਅੱਜ ਦੇ ਟਾਈਮ ਦੇ ਵਿੱਚ। ਅਤੇ ਮੈਨੂੰ ਸੁਣਨ ਦੇ ਵਿੱਚ ਆਇਆ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਇਹਨਾਂ ਨੇ ਰੈਲੀ ਵੀ ਕਰਨੀ ਆ। ਆਹ ਦਾੜ੍ਹੀਆਂ ਰੱਖੀਆਂ ਹੋਈਆਂ ਜਿਨ੍ਹਾਂ ਨੇ, ਇਹਨਾਂ ਨੂੰ ਪੁੱਛਣ ਵਾਲਾ ਹੋਵੇ। ਆ ਗੇ ਟੈਂਪੂ ਇੰਸਟਾਗ੍ਰਾਮ 'ਤੇ ਜਿਹੜੇ ਸਾਲੇ ਫੇਮਸ ਬਣੇ ਫਿਰਦੇ ਆ, ਸੋਰੀ ਗਾਲ ਤਾਂ ਇਹਨਾਂ ਨੂੰ ਕੱਢਣੀ ਵੀ ਬਣਦੀ ਆ, ਆਪਾਂ ਠੇਸ ਤਾਂ ਨਹੀਂ ਪਹੁੰਚਾਉਣਾ ਚਾਹੁੰਦੇ। ਚਲੋ ਮੈਂ ਇਹ ਨਹੀਂ ਕਹਿੰਦਾ ਹੈਗਾ ਵੀ ਚਲੋ ਉਹਨਾਂ ਦਾ ਵੀ ਜੀਵਨ ਆ ਨਾ, ਉਹਨਾਂ ਦੀ ਵੀ ਜ਼ਿੰਦਗੀ ਆ, ਉਹਨਾਂ ਉਹ ਵੀ ਜੀਣ ਆਏ ਇਸ ਧਰਤੀ 'ਤੇ, ਪਰ ਇਸ ਚੀਜ਼ ਨੂੰ ਪ੍ਰਮੋਟ ਕਿਉਂ ਕੀਤਾ ਜਾ ਰਿਹਾ ਵਾ? ਇਹਦੇ ਪਿੱਛੇ ਕਦੀ ਆਪਾਂ ਸੋਚਣ ਦੀ ਕਦੀ ਆਪਾਂ ਉਹ ਚਲੋ ਦੇਖੋ ਇਹਨਾਂ ਨੂੰ ਇਹਨਾਂ ਨੂੰ ਇੱਕ ਹੈ ਨਾ ਕਹਿੰਦੇ ਆ ਵੀ ਫਰੀ ਦਾ ਨਾ ਖਾਣਾ, ਜਾਣੀ ਕਿ ਲਾਲਚ ਕਿ ਸਾਨੂੰ ਇਹਨਾਂ 'ਚ ਪਿੱਛਿਓਂ ਪੈਸਾ, ਪ੍ਰਮੋਸ਼ਨਾਂ, ਪਤਾ ਨਹੀਂ ਕੀ ਕੁਛ। ਇਹ ਐਕਚੁਅਲੀ ਨਾ ਇੱਕ ਦਿਮਾਗ ਦੀ ਇੱਕ ਬਿਮਾਰੀ ਆ ਇਹ, ਇਹਦਾ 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 ਇਲਾਜ ਹੋਣਾ ਜ਼ਰੂਰੀ ਆ। ਇੱਕ ਆਪਾਂ ਨੂੰ ਇਹਨਾਂ ਨੂੰ ਸਮਝਾਉਣ ਦੀ ਬਜਾਏ ਇਹਦੇ ਵਿੱਚ ਆਪਣਾ ਸਮਾਜ ਵੀ ਸ਼ਾਮਲ ਹੋ ਜਾਂਦਾ ਆ, ਕਿਉਂਕਿ ਇਹਨਾਂ ਨੂੰ ਆਪਾਂ ਤਾਨੇ ਮਿਹਣੇ ਮਾਰਨ ਲੱਗ ਪੈਂਦੇ ਆ ਨਾ ਕਿ ਤੂੰ ਇੱਦਾਂ ਆ, ਤੂੰ ਯੇ ਆ, ਤੂੰ ਵੋ ਹੋ ਗਿਆ ਤੂੰ। ਚਲੋ ਆਪਾਂ ਕਿਸੇ ਦੇ ਵਿੱਚ ਵੜ ਕੇ ਤਾਂ ਦੇਖ ਨਹੀਂ ਲੈਂਦੇ ਵੀ ਉਹ ਕੀ ਆ ਨਾ। ਅਤੇ ਆਪਣਾ ਸਮਾਜ ਵੀ ਇਹਦੇ ਵਿੱਚ ਬਹੁਤ ਵੱਡਾ ਗੁਨਾਹਗਾਰ ਹੋ ਜਾਂਦਾ ਹੈ ਕਿ ਇਹਨਾਂ ਨੂੰ ਆਪਾਂ ਤਾਨੇ ਮਾਰਦੇ ਹਾਂ। ਅਤੇ ਆਪਾਂ ਕਦੀ ਇਹਨਾਂ ਨੂੰ ਆਪਾਂ ਨੂੰ ਸਮਝਾਉਣਾ ਚਾਹੀਦਾ, ਉਹ ਵੀ ਇਨਸਾਨ ਹੀ ਆ, ਆਪਣੇ ਭੈਣ ਭਰਾ ਹੀ ਆ, ਉਹ ਮਾੜੇ ਨਹੀਂ ਆ, ਕੁਛ ਇੱਦਾਂ ਦੇ ਗਲਤ ਨਹੀਂ ਆਪਾਂ ਨੂੰ ਉਹਨੂੰ ਕਹਿਣਾ ਹੈਗਾ। ਹਾਂ, ਕਿਉਂਕਿ ਆਪਣੇ ਪੰਜਾਬ ਦਾ ਇਹ ਇਤਿਹਾਸ ਰਿਹਾ, ਇਹ ਗੁਰੂਆਂ ਪੀਰਾਂ ਦੀ ਧਰਤੀ ਆ ਨਾ, ਇਸ ਧਰਤੀ 'ਤੇ ਇੱਦਾਂ ਦੇ ਕੰਮ ਨਹੀਂ ਹੋਣਾ ਚਾਹੀਦੇ। ਇੱਥੇ ਸਾਡੇ ਸ਼ਹੀਦਾਂ ਦਾ, ਸਾਡੇ ਪੁਰਖਿਆਂ ਦਾ, ਸਾਡੇ ਸੱਭਿਆਚਾਰ ਨੂੰ ਬਹੁਤ ਜ਼ਿਆਦਾ ਬਦਨਾਮ ਕ ਹੋ ਹੋਣਾ ਆ। ਵਰਲਡ ਲੈਵਲ 'ਤੇ ਸਾਡੇ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਆ ਬਹੁਤ ਜ਼ਿਆਦਾ। ਜੇ ਇਹਨਾਂ ਦੀ ਰੈਲੀ ਇਹ ਨਿਕਲਣੀ ਨਹੀਂ ਚਾਹੀਦੀ। ਮੈਂ ਕਿ ਮੇਰਾ ਕਿਤੇ ਬਹੁਤ ਵੱਡਾ ਚੈਨਲ ਨਹੀਂ ਆ, ਮੈਂ ਸਿਰਫ ਇੱਕ ਛੋਟੀ ਜਿਹੀ ਮੋਟੀਵੇਸ਼ਨਲੀ ਵੀਡੀਓਜ਼ ਵਗੈਰਾ ਬਣਾਉਂਦਾ ਆ, ਠੀਕ ਆ ਨਾ। ਮੇਰੇ ਸਤਾਨਵੇਂ ਸਬਸਕ੍ਰਾਈਬਰ ਆ। ਮੈਂ ਇਹ ਗੱਲ ਕਰਦਾ, ਜਿਹਦਾ ਇੱਕ ਸਬਸਕ੍ਰਾਈਬਰ ਵੀ ਨਹੀਂ ਆ ਨਾ, ਉਹਨੂੰ ਵੀ ਇਸ 'ਤੇ ਹੈਸ਼ਟੈਗ ਇਸ ਇੱਦਾਂ ਦੀਆਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਚਾਹੀਦਾ ਆ ਕਿ ਇਹਨਾਂ ਨੂੰ ਪਤਾ ਲੱਗੇ, ਇਹਨਾਂ ਨੂੰ ਪਤਾ ਲੱਗੇ ਕਿ ਸਾਡੇ ਇਸ ਇਸ ਅਸੀਂ ਦੇਖੋ ਜ਼ੁਲਮ ਦੇ ਖਿਲਾਫ ਅਸੀਂ ਲੜਦੇ ਹਾਂ, ਠੀਕ ਆ ਨਾ? ਸਾਡੀ ਆਉਣ ਵਾਲੀ ਪੀੜ੍ਹੀ ਨੂੰ ਕੀ ਸੰਦੇਸ਼ ਮਿਲੂਗਾ? ਤੁਹਾਡੇ ਬੱਚੇ ਮੋਬਾਇਲ ਚਲਾਉਂਦੇ ਆ ਨਾ, ਤੁਹਾਡੇ ਬੱਚੇ ਮੋਬਾਇਲ ਚਲਾਉਂਦੇ, ਹੁਣ ਤੁਹਾਡਾ ਬੱਚਾ ਉਹ ਚੀਜ਼ ਦੇਖੂਗਾ, ਠੀਕ ਆ ਨਾ? ਅਗਾਂਹ ਅਸੀਂ ਸਮਾਜ 'ਤੇ ਕੀ ਇੰਪੈਕਟ ਪੈਣਾ ਆ। ਤੁਸੀਂ ਅੱਜ ਨਾ ਇਸ ਚੀਜ਼ ਦਾ ਅੱਜ ਇੰਪੈਕਟ ਨਾ ਦੇਖੋ ਕਿ ਅੱਜ ਕੀ ਹੋਣਾ ਹੈ, ਇਸ ਚੀਜ਼ ਦਾ ਇੰਪੈਕਟ ਦੇਖੋ ਕਿ ਆਉਣ ਵਾਲੇ ਦਸਾਂ ਸਾਲਾਂ ਤੱਕ ਕੀ ਹੋਣਾ ਆ। ਇਹਨਾਂ ਨੂੰ ਇੰਟਰਨੈਟ 'ਤੇ ਕਿੱਦਾਂ ਗੰਦ ਵਾਂਗੂ ਪ੍ਰਮੋਟ ਕੀਤਾ ਜਾ ਰਿਹਾ ਵਾ। ਤੁਸੀਂ ਰੈਲੀਆਂ ਕਰੋ, ਜਿੱਥੇ ਮਰਜ਼ੀ ਕਰੋ। ਅਮੈਰੀਕਾ ਵਰਗੀਆਂ ਕੰਟਰੀਆਂ ਬੇਵਕੂਫ ਆ ਯਾਰ। ਇਹਨਾਂ ਇਹਨਾਂ ਨੂੰ ਇਹਨਾਂ ਨੂੰ ਉਹ ਜਿਹੜਾ ਉਹਨਾਂ ਨੇ ਉਹ ਕੀਤਾ ਹੋਇਆ ਵਾ ਕਿ ਇਹ ਵੀ ਸਿਰਫ ਮਤਲਬ ਤੁਹਾਨੂੰ ਪਤਾ ਇਹਨਾਂ 'ਤੇ ਰੋਕ ਲਗਾਈ ਗਈ ਆ, ਹੈ ਨਾ? ਅਮੈਰੀਕਾ ਅਮੈਰੀਕਾ ਵਰਗੀਆਂ ਕੰਟਰੀਆਂ ਬੇਵਕੂਫ ਨਹੀਂ ਹੋ ਸਕਦੀਆਂ। ਜੇ ਹਵਾ ਉੱਧਰੋਂ ਚੱਲੀ ਸੀ ਤਾਂ ਬੰਦ ਵੀ ਉਹਨਾਂ ਨੇ ਕੀਤੀ ਆ, ਠੀਕ ਆ ਨਾ? ਇਹਨਾਂ ਨੂੰ ਪਿਆਰ ਨਾਲ ਸਮਝਾਓ, ਠੀਕ ਆ ਨਾ, ਵੀ ਇਹ ਕੰਮ ਨਾ ਕਰੋ। ਜੇ ਨਹੀਂ ਸਮਝਦੇ ਫਿਰ ਇਸ 'ਤੇ ਸਰਕਾਰਾਂ ਨੂੰ ਵੀ ਐਕਸ਼ਨ ਲੈਣਾ ਚਾਹੀਦਾ ਹੈ। ਸਰਕਾਰਾਂ, ਦੇਖੋ, ਆਪਾਂ ਕਿਸੇ ਨੂੰ ਗਲਤ ਨਹੀਂ ਕਹਿੰਦੇ ਹੈਗੇ, ਸਰਕਾਰਾਂ ਕੰਮ ਕਰਦੀਆਂ, ਅਸੀਂ ਸਰਕਾਰਾਂ ਨੂੰ ਮਾੜੇ ਨਹੀਂ ਕਹਿੰਦੇ ਹੈਗੇ, ਅਸੀਂ ਕਿਸੇ ਦੀ ਨਿੰਦਿਆ ਨਹੀਂ ਕਰਦੇ ਹੈਗੇ, ਠੀਕ ਆ ਨਾ? ਅਸੀਂ ਤਾਂ ਇਹ ਕਹਿ ਰਹੇ ਹਾਂ, ਅਸੀਂ ਜੇ ਸਮਾਜ ਦੇ ਵਿੱਚ ਤੁਸੀਂ ਰਹਿਣਾ ਆ, ਉਸੀ ਸਮਾਜ ਦੇ ਵਿੱਚ ਅਸੀਂ ਵੀ ਰਹਿਣਾ ਆ। ਅਸੀਂ ਕੋਈ ਕੈਨੇਡਾ ਅਮਰੀਕਾ ਦੀ ਧਰਤੀ 'ਤੇ ਨਹੀਂ ਰਹਿੰਦੇ, ਅਸੀਂ ਵੀ ਪੰਜਾਬ ਦੇ ਵਿੱਚ ਹੀ ਰਹਿੰਦੇ ਹਾਂ। ਸਾਡੇ ਵੀ ਬੱਚੇ ਆ, ਕੱਲ੍ਹ ਨੂੰ ਉਹ ਇੱਦਾਂ ਦੀਆਂ ਚੀਜ਼ਾਂ ਸਿੱਖੂਗੇ। ਹੁਣ ਮੇਰੇ ਸਾਡੇ ਬੱਚੇ ਹੋਊਗੇ, ਕੱਲ੍ਹ ਨੂੰ ਸਾਨੂੰ ਪਰਮਾਤਮਾ ਰੱਬ ਨਾ ਕਰੇ ਜੇ ਉਹ ਇੱਦਾਂ ਦੀ ਚੀਜ਼ ਹੋਊਗੀ, ਅਸੀਂ ਤਾਂ ਉਹਦਾ ਇਲਾਜ ਕਰਾਵਾਂਗੇ। ਸਾਨੂੰ ਪਤਾ ਇਹ ਇੱਕ ਬਿਮਾਰੀ ਆ, ਇਹਦਾ ਇਲਾਜ ਹੋ ਸਕਦਾ ਆ, ਇਹ ਪੋਸੀਬਲ ਵੀ ਆ। ਤੁਸੀਂ ਤੁਸੀਂ ਕੋਸ਼ਿਸ਼ ਕਰੋ ਯਾਰ ਇਹਨਾਂ ਨੂੰ ਸਮਝਾਉਣ ਦੀ, ਠੀਕ ਆ? ਇਹਨਾਂ ਦੇ ਨਾਲ ਪਹਿਲਾਂ ਧੱਕਾ ਕਰਨ ਦੀ ਕੋਸ਼ਿਸ਼ ਨਾ ਕਰੋ ਯਾਰ। ਦੋ ਸਰਦਾਰ ਵੀਰ, ਦੇਖੋ, ਅਸੀਂ ਅਸੀਂ ਦੁੱਧ ਧੋਤੇ ਹੋਏ ਬੰਦੇ ਨੇਗੇ, ਠੀਕ ਆ ਨਾ? ਪਰ ਅਸੀਂ ਦਸਤਾਰ ਸਜਾਉਣ ਨੂੰ ਸਾਡਾ ਵੀ ਮਨ ਬਹੁਤ ਕਰਦਾ, ਪਰ ਅਸੀਂ ਨਹੀਂ ਸਜਾਉਂਦੇ ਹੈਗੇ। ਕਿਉਂ ਨਹੀਂ ਸਜਾਉਂਦੇ? ਕਿਉਂਕਿ ਅਸੀਂ ਪਵਿੱਤਰ ਨਹੀਂ ਆ ਯਾਰ। ਸਾਡੇ ਗੁਰੂ ਪੀਰਾਂ ਨੇ ਸਾਡੀਆਂ ਬਹੁਤ ਸ਼ਹਾਦਤਾਂ ਦੇ ਕੇ ਸਾਨੂੰ ਇਹ ਪੱਗ ਮਿਲੀ ਆ, ਬਹੁਤ ਸ਼ਹਾਦਤਾਂ ਦੇ ਕੇ। ਅਤੇ ਯਾਰ ਅੱਜ ਅੱਜ ਉਹ ਦੋ ਮੁੰਡੇ ਮੈਂ ਦੇਖੇ ਕਿੱਦਾਂ ਆਪਸ ਵਿੱਚ ਜੱਫੀਆਂ ਜਿਹੀਆਂ ਪਾ ਰਹੇ ਸੀਗੇ। ਚਲੋ ਉਹ ਵੀ ਆਪ ਹੈਗੇ ਤਾਂ ਚਲੋ ਇਨਸਾਨ ਹੀ ਆ, ਠੀਕ ਆ ਉਹ ਵੀ, ਪਰ ਇਸ ਚੀਜ਼ ਨੂੰ ਇੱਦਾਂ ਪ੍ਰਮੋਟ ਨਾ ਕਰੋ ਯਾਰ, ਇਹ ਗਲਤ ਗੱਲ ਹੈ, ਇੱਦਾਂ ਨਾ ਪ੍ਰਮੋਟ ਕਰੋ ਯਾਰ। ਇਹ ਆਉਣ ਵਾਲੇ ਬੱਚਿਆਂ 'ਤੇ ਬਹੁਤ ਮਾੜਾ ਇੰਪੈਕਟ ਪੈ ਰਿਹਾ, ਸਕੂਲਾਂ ਦੇ ਵਿੱਚ ਬਹੁਤ ਜ਼ਿਆਦਾ ਮਾੜਾ ਇੰਪੈਕਟ ਪੈ ਰਿਹਾ ਯਾਰ ਇਸ ਚੀਜ਼ਾਂ ਦਾ। ਇਸ 'ਤੇ ਬੋਲਣਾ ਬਹੁਤ ਜ਼ਰੂਰੀ ਆ, ਬੋਲੋ ਵੱਧ ਤੋਂ ਵੱਧ, ਇਸ ਚੀਜ਼ ਨੂੰ ਰੋਕਿਆ ਜਾਵੇ। ਸਰਕਾਰਾਂ ਮੂਹਰੇ ਵੀ ਅਸੀਂ ਅਪੀਲ ਹੀ ਕਰਦੇ ਹੱਥ ਜੋੜ ਕੇ ਕਿ ਇਸ 'ਤੇ ਰੋਕ ਲਾਈ ਜਾਵੇ, ਇਹ 'ਤੇ ਥੋੜ੍ਹਾ ਜਿਹਾ ਧਿਆਨ ਦਿੱਤਾ ਜਾਵੇ, ਇਹ ਰੈਲੀ ਨਹੀਂ ਹੋਣੀ ਚਾਹੀਦੀ। ਅਸੀਂ ਗੁਰੂ ਦੀ ਨਗਰੀ ਕਹਿੰਦੇ ਹਾਂ ਅੰਮ੍ਰਿਤਸਰ ਨੂੰ, ਅਸੀਂ ਭਾਵੇਂ ਜਲੰਧਰ ਦੇ ਵਿੱਚ ਰਹਿੰਦੇ ਹਾਂ, ਅਸੀਂ ਉਹਨੂੰ ਗੁਰੂ ਦੀ ਨਗਰੀ ਕਹਿੰਦੇ ਹਾਂ। ਇਹ ਇਹਨੂੰ ਰੋਕਣਾ ਚਾਹੀਦਾ। ਫਿਰ ਇਹ ਸੰਸਥਾਵਾਂ ਨੂੰ ਇਹਨਾਂ ਚੀਜ਼ਾਂ 'ਤੇ ਫਿਰ ਐਕਸ਼ਨ ਵੀ ਲੈਣਾ ਚਾਹੀਦਾ ਜੇ ਫਿਰ ਇਹ ਨਹੀਂ ਰੁਕਦੇ ਹੈਗੇ, ਠੀਕ ਆ। ਸਰਕਾਰ ਨੂੰ, ਸੰਸਥਾਵਾਂ ਨੂੰ, ਫਿਰ ਅਸੀਂ ਵੀ ਉਹਨਾਂ ਦੇ ਨਾਲ ਹੀ ਹਾਂ, ਇਹਨਾਂ 'ਤੇ ਐਕਸ਼ਨ ਲੈਣਾ ਬਣਦਾ ਹੀ ਆ, ਠੀਕ ਹੈ ਨਾ। ਜੇ ਅਸੀਂ ਪੇਸ਼ੇ ਦੇ, ਜੇ ਸਾਡਾ ਧਰਮ ਸਿੱਖ ਨੀਗਾ ਅਤੇ ਅਸੀਂ ਹਰ ਧਰਮਾਂ ਦੀ ਇੱਜ਼ਤ ਕਰਦੇ ਹਾਂ, ਅਸੀਂ ਹਰ ਇੱਕ ਦੇ ਨਾਲ ਪਿਆਰ ਮਿਲਵਰਤਾ ਦੇ ਨਾਲ ਹੀ ਰਹਿੰਦੇ ਹਾਂ, ਠੀਕ ਆ ਨਾ। ਇਹ ਗਲਤ ਹੈ, ਇਹ ਬਹੁਤ ਗਲਤ ਹੋ ਰਿਹਾ ਵਾ ਪੰਜਾਬ ਦੇ ਵਿੱਚ, ਇਹਨਾਂ ਚੀਜ਼ਾਂ ਨੂੰ ਰੋਕਿਆ ਜਾਵੇ, ਠੀਕ ਆ। ਇਹ ਇੱਦਾਂ ਤਾਂ ਤੁਹਾਡਾ ਸੱਭਿਆਚਾਰ ਨਹੀਂ ਰਹਿਣਾ, ਤੁਹਾਡੀ ਬੋਲੀ ਅਤੇ ਬੋਲੀ ਨੂੰ ਛੱਡੋ, ਤੁਹਾਡਾ ਸੱਭਿਆਚਾਰ ਮਿੱਟੀ ਹੋ ਜਾਣਾ ਆ।
ਕੀ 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 ਰੰਗ ਲਾਉਣ ਦੇ ਯਾਰ ਇਹ। ਚਲੋ ਆਪਾਂ ਨਹੀਂ ਮਾੜਾ ਨਹੀਂ ਕਹਿੰਦੇ ਹੈਗੇ, ਮੈਂ ਆਪਣੀ ਜ਼ਬਾਨ 'ਚੋਂ ਲਫ਼ਜ਼ ਨਹੀਂ ਇਹਨਾਂ ਨੂੰ ਕੋਈ ਮਾੜਾ ਕੱਢਣਾ ਚਾਹੁੰਦਾ, ਪਰ ਫਿਰ ਵੀ ਯਾਰ ਬੋਲੋ ਯਾਰ, ਅੱਜ ਨਹੀਂ ਬੋਲੂਗੇ ਨਾ, ਕਹਿੰਦੇ ਨਹੀਂ ਹੁੰਦੇ ਕਿ ਦੂਸਰੇ ਦੇ ਘਰ ਲੱਗੀ ਹੋਈ ਅੱਗ ਦੇਖ ਕੇ ਆਪਾਂ ਨੂੰ ਬੜਾ ਮਜ਼ਾ ਆਉਂਦਾ ਆ, ਅਤੇ ਜਿੱਦਣ ਆਪਣੇ ਘਰ ਅੱਗ ਲੱਗਦੀ ਪਤਾ ਉੱਦਣ ਲੱਗਦਾ ਆ, ਠੀਕ ਆ ਨਾ। ਅਤੇ ਕਿਸੇ ਦਾ ਇੱਦਾਂ ਮਜ਼ਾਕ, ਸਮਾਜ ਦੇ ਵਿੱਚ ਅਸੀਂ ਵੀ ਵਿਚਰਦੇ ਹਾਂ, ਤੁਸੀਂ ਵੀ ਵਿਚਰਨਾ, ਸਾਰਿਆਂ ਨੇ ਵਿਚਰਨਾ ਆ। ਚਲੋ ਇੱਕ ਹਾਸਾ ਮਖੌਲ ਇੱਕ ਅਲੱਗ ਚੀਜ਼ ਆ, ਪਰ ਇਹਨਾਂ ਨੂੰ ਇੱਦਾਂ ਟੌਂਟ ਵਗੈਰਾ ਨਾ ਮਾਰੋ ਯਾਰ, ਠੀਕ ਹੈ ਨਾ। ਇਹਨਾਂ ਨੂੰ ਬਿਠਾ ਕੇ ਇਹਨਾਂ ਦੇ ਇਹਨਾਂ ਦੇ ਦਿਮਾਗ ਦੇ ਵਿੱਚ ਇਹਨਾਂ ਦੇ ਖਾਨੇ ਪਾਓ, ਇਹਨਾਂ ਨੂੰ ਸਮਝਾਓ ਕਿ ਤੁਹਾਡੇ ਦਿਮਾਗ ਦਾ ਇਲਾਜ ਹੋਣਾ ਪੈਣਾ ਵਾ, ਠੀਕ ਹੈ ਨਾ। ਇਹ ਗਲਤ ਗੱਲ ਹੋ ਰਹੀ ਹੈ। ਇਹਨਾਂ ਇਹ ਇਹਨਾਂ ਲਈ ਪੈਸਾ ਇੰਪੋਰਟੈਂਟ ਆ, ਕਿਉਂਕਿ ਇਹ ਇਹ ਚਾਹੁੰਦੇ ਆ ਕਿ ਬਸ ਅਸੀਂ ਸੋਸ਼ਲ ਮੀਡੀਆ ਤੋਂ ਪੈਸਾ ਕਮਾਈਏ। ਮੈਂ ਔਰਤ ਅਤੇ ਬੰਦੇ ਤੋਂ ਇਲਾਵਾ ਜਿਹੜੀ ਤੀਸਰੀ ਕਮਿਊਨਿਟੀ ਉਹਨਾਂ ਨੂੰ ਨਹੀਂ ਟਾਰਗੇਟ ਕਰਦਾ, ਉਹ ਤਾਂ ਖੁਦ ਇਹਨਾਂ ਨੂੰ ਮਾੜਾ ਕਹਿੰਦੇ ਆ ਵੀ ਇਹ ਸਾਡੀ ਰੋਜੀ ਰੋਟੀ 'ਤੇ ਲੱਤ ਮਾਰਦੇ, ਕਿ ਇਹਨਾਂ ਨੇ ਕੀ ਗੰਦ ਪਾਇਆ ਵਾ ਇੰਟਰਨੈਟ 'ਤੇ। ਉਹ ਤਾਂ ਇਹਨਾਂ ਨੂੰ ਆਪ ਗਲਤ ਕਹਿੰਦੇ ਆ, ਠੀਕ ਹੈ ਨਾ। ਇਹ ਸੀ, ਇਸ ਟੋਪਿਕ 'ਤੇ ਗੱਲ ਕਰਨੀ ਬਹੁਤ ਜ਼ਰੂਰੀ ਸੀ, ਮੈਂ ਸਮਝਦਾ ਸੀ ਆਪਣੇ ਵੱਲੋਂ, ਠੀਕ ਹੈ ਜੀ। ਮੇਰੇ ਵੀਰ ਭੈਣ, ਅਤੇ ਜੇ ਤੁਸੀਂ ਨਹੀਂ ਬੋਲ ਸਕਦੇ ਤਾਂ ਵੱਧ ਤੋਂ ਵੱਧ ਇਸ ਨੂੰ ਸ਼ੇਅਰ ਜ਼ਰੂਰ ਕਰਿਓ ਅਤੇ ਆਪਣੇ ਰਾਏ ਵੀ ਦਿਓ, ਕਮੈਂਟ ਦੇ ਵਿੱਚ ਦੱਸਿਓ ਕਿ ਇਹ 'ਤੇ ਬੋਲਣਾ ਜ਼ਰੂਰੀ ਬਣਦਾ ਆ ਸਮਾਜ ਦੇ ਵਿੱਚ ਵਿਚਰਨ ਦੇ ਲਈ ਕਿ ਨਹੀਂ ਬਣਦਾ।